ਉੱਨੀ ਸੌ ਚੌਦਾਂ ਵਿੱਚ ਸ਼ੁਰੂ ਹੋਏ ਪਹਿਲੇ ਵਿਸ਼ਵ ਯੁੱਧ ਵਿੱਚ ਭਾਰਤੀਆਂ ਵੱਲੋਂ, ਖਾਸ ਕਰਕੇ ਸਿੱਖ ਸੈਨਿਕਾਂ ਵੱਲੋਂ ਅਹਿਮ ਭੂਮਿਕਾ ਨਿਭਾਈ ਗਈ। ਉਸ ਵੇਲੇ ਭਾਰਤ ਅੰਗਰੇਜ਼ਾਂ ਦੇ ਅਧੀਨ ਸੀ, ਜਿਸ ਕਾਰਨ ਭਾਰਤੀ ਫੌਜ ਉੱਤੇ ਸਿੱਧੇ ਤੌਰ ਤੇ ਅੰਗਰੇਜ਼ਾਂ ਦਾ ਕਬਜ਼ਾ ਸੀ, ਜਿਨ੍ਹਾਂ ਨੇ ਭਾਰਤੀ ਸੈਨਿਕਾਂ ਨੂੰ ਵੱਖੋ ਵੱਖਰੇ ਮਹਾਜ਼ਾਂ ਤੇ ਲੜਨ ਲਈ ਭੇਜਿਆ। ਅੰਗਰੇਜ਼ ਸਿੱਖ ਸੈਨਿਕਾਂ ਦੀ ਬਹਾਦਰੀ ਤੋਂ ਚੰਗੀ ਤਰ੍ਹਾਂ ਵਾਕਿਫ ਸਨ, ਜਿਸ ਕਾਰਨ ਸਿੱਖ ਸੈਨਿਕਾਂ ਨੂੰ ਲੜਾਈ ਦੇ ਕਈ ਫਰੰਟਾਂ ਤੇ ਲੜਨ ਲਈ ਭੇਜਿਆ ਗਿਆ। ਇਸ ਵਿਸ਼ਵ ਯੁੱਧ ਦੇ ਦੌਰਾਨ ਹੀ ਸਿੱਖ ਸੈਨਿਕਾਂ ਨੂੰ ਪਹਿਲੀ ਵਾਰ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਅਤੇ ਆਖਰੀ ਸਿੱਖ ਮਹਾਰਾਜਾ ਦਲੀਪ ਸਿੰਘ ਦੀ ਧੀ ਰਾਜਕੁਮਾਰੀ ਸੋਫੀਆ ਨੂੰ ਮਿਲਣ ਅਤੇ ਨੇੜਿਓਂ ਵੇਖਣ ਦਾ ਮੌਕਾ ਮਿਲਿਆ। ਸ਼ੁਰੂ ਵਿੱਚ ਤਾਂ ਸਿੱਖ ਸੈਨਿਕਾਂ ਨੂੰ ਯਕੀਨ ਹੀ ਨਹੀਂ ਆਇਆ ਕਿ ਉਹ ਆਪਣੇ ਮਹਾਨ ਮਹਾਰਾਜੇ ਦੀ ਵਾਰਿਸ ਨੂੰ ਮਿਲ ਰਹੇ ਹਨ, ਪਰੰਤੂ ਜਲਦੀ ਹੀ ਸਿੱਖ ਸੈਨਿਕ ਰਾਜਕੁਮਾਰੀ ਸੋਫੀਆ ਦੇ ਨਾਲ ਘੁਲ ਮਿਲ ਗਏ। ਆਖਿਰਕਾਰ ਸਿੱਖ ਰਾਜਕੁਮਾਰੀ ਸੋਫੀਆ ਜੰਗ ਦੇ ਘਮਾਸਾਨ ਵਿੱਚ ਕਿਵੇਂ ਪਹੁੰਚੀ, ਜੰਗ ਵਿੱਚ ਪਹੁੰਚ ਕੇ ਰਾਜਕੁਮਾਰੀ ਸੋਫੀਆ ਨੇ ਕੀ ਕੁਝ ਕੀਤਾ ਅਤੇ ਸਿੱਖ ਸੈਨਿਕਾਂ ਦਾ ਰਾਜਕੁਮਾਰੀ ਦੇ ਪ੍ਰਤੀ ਰਵੱਈਆ ਕਿਹੋ ਜਿਹਾ ਰਿਹਾ, ਅੱਜ ਦੇ ਵੀਡੀਓ ਵਿੱਚ ਤੁਹਾਨੂੰ ਸਿੱਖ ਰਾਜਕੁਮਾਰੀ ਸੋਫੀਆ ਦੀ ਜ਼ਿੰਦਗੀ ਦੇ ਇਸ ਅਹਿਮ ਪੜਾਅ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਰਾਜਕੁਮਾਰੀ ਸੋਫੀਆ ਦਲੀਪ ਸਿੰਘ ਦਾ ਜਨਮ ਅੱਠ ਅਗਸਤ ਅਠਾਰਾਂ ਸੌ ਛਿਹੱਤਰ ਨੂੰ ਇੰਗਲੈਂਡ ਵਿਖੇ ਹੋਇਆ। ਉਸ ਦੀ ਮਾਂ ਦਾ ਨਾਮ ਬਾਂਬਾ ਮੁੱਲਰ ਸੀ, ਜੋ ਜਰਮਨ ਇਥੋਪੀਆਈ ਮੂਲ ਦੀ ਮਹਿਲਾ ਸੀ। ਅਸਲ ਵਿੱਚ ਦੂਜੇ ਐਂਗਲੋ ਸਿੱਖ ਯੁੱਧ ਤੋਂ ਬਾਅਦ ਅੰਗਰੇਜ਼ਾਂ ਨੇ ਖਾਲਸਾ ਰਾਜ ਦੇ ਸਾਰੇ ਇਲਾਕੇ ਤੇ ਕਬਜ਼ਾ ਕਰ ਲਿਆ ਅਤੇ ਆਖਰੀ ਸਿੱਖ ਮਹਾਰਾਜਾ ਦਲੀਪ ਸਿੰਘ ਨੂੰ ਅੰਗਰੇਜ਼ਾਂ ਨੇ ਇੰਗਲੈਂਡ ਭੇਜ ਦਿੱਤਾ। ਉੱਥੇ ਹੀ ਮਹਾਰਾਜਾ ਦਲੀਪ ਸਿੰਘ ਨੇ ਮਹਾਰਾਣੀ ਵਿਕਟੋਰੀਆ ਦੀ ਇੱਛਾ ਦੇ ਵਿਰੁੱਧ ਬਾਂਬਾ ਮੁੱਲਰ ਨਾਲ ਵਿਆਹ ਕਰਵਾਇਆ। ਮਹਾਰਾਣੀ ਵਿਕਟੋਰੀਆ ਦਲੀਪ ਸਿੰਘ ਨੂੰ ਆਪਣਾ ਪੁੱਤਰ ਮੰਨਦੀ ਸੀ ਅਤੇ ਸੋਫੀਆ ਨੂੰ ਵੀ ਮਹਾਰਾਣੀ ਨੇ ਆਪਣੀਆਂ ਪੋਤਰੀਆਂ ਵਾਂਗ ਹੀ ਰੱਖਿਆ। ਰਾਜਕੁਮਾਰੀ ਸੋਫੀਆ ਉਦੋਂ ਕੇਵਲ ਦਸ ਵਰ੍ਹਿਆਂ ਦੀ ਸੀ ਜਦੋਂ ਉਸ ਦੇ ਪਿਤਾ ਦਲੀਪ ਸਿੰਘ ਨੇ ਅੰਗਰੇਜ਼ਾਂ ਵਿਰੁੱਧ ਬਗਾਵਤ ਕਰਦਿਆਂ ਆਪਣੇ ਪਰਿਵਾਰ ਸਮੇਤ ਭਾਰਤ ਲਈ ਚਾਲੇ ਪਾ ਲਏ, ਪਰੰਤੂ ਰਸਤੇ ਵਿੱਚ ਹੀ ਸਾਰੇ ਪਰਿਵਾਰ ਨੂੰ ਅੰਗਰੇਜ਼ਾਂ ਨੇ ਗ੍ਰਿਫਤਾਰ ਕਰ ਲਿਆ ਅਤੇ ਵਾਪਸ ਇੰਗਲੈਂਡ ਲਿਆਂਦਾ। ਮਾਤਾ-ਪਿਤਾ ਦੀ ਮੌਤ ਤੋਂ ਬਾਅਦ ਰਾਜਕੁਮਾਰੀ ਸੋਫੀਆ ਨੇ ਭਾਰਤ ਪਹੁੰਚਣ ਅਤੇ ਆਪਣੇ ਰਾਜ ਭਾਗ ਦੀਆਂ ਜਾਣਕਾਰੀਆਂ ਜੁਟਾਉਣ ਦੀਆਂ ਮੁਹਿੰਮਾਂ ਸ਼ੁਰੂ ਕੀਤੀਆਂ। ਇਸ ਦੌਰਾਨ ਅੰਗਰੇਜ਼ਾਂ ਨੇ ਉਸ ਦੀਆਂ ਕਈ ਕਾਰਵਾਈਆਂ ਨੂੰ ਨਜ਼ਰਅੰਦਾਜ਼ ਵੀ ਕਰ ਦਿੱਤਾ। ਉੱਨੀ ਸੌ ਤਿੰਨ ਵਿੱਚ ਸੋਫੀਆ ਨੇ ਆਪਣੀ ਭੈਣ ਬਾਂਬਾ ਨਾਲ ਪਹਿਲੀ ਵਾਰ ਭਾਰਤ ਦੀ ਗੁਪਤ ਯਾਤਰਾ ਕੀਤੀ, ਪਰੰਤੂ ਉਸ ਨੂੰ ਆਪਣੇ ਪੁਰਖਿਆਂ ਦੇ ਰਾਜ ਭਾਗ ਵਾਲੀ ਧਰਤੀ ਤੇ ਜਾਣ ਦਾ ਮੌਕਾ ਨਾ ਮਿਲਿਆ। ਉੱਨੀ ਸੌ ਸੱਤ ਈਸਵੀ ਵਿੱਚ ਇੱਕ ਵਾਰੀ ਫੇਰ ਰਾਜਕੁਮਾਰੀ ਸੋਫੀਆ ਭਾਰਤ ਆਈ ਅਤੇ ਇਸ ਵਾਰ ਉਸਨੇ ਜ਼ਿੰਦਗੀ ਵਿੱਚ ਪਹਿਲੀ ਵਾਰ ਆਪਣੇ ਪੁਰਖਿਆਂ ਦੇ ਰਾਜ ਭਾਗ ਵਾਲੇ ਇਲਾਕਿਆਂ ਅੰਮ੍ਰਿਤਸਰ ਅਤੇ ਲਾਹੌਰ ਦੀ ਧਰਤੀ ਤੇ ਪੈਰ ਰੱਖੇ। ਉਸਨੇ ਲਾਹੌਰ ਵਿਖੇ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਥਾਵਾਂ ਅਤੇ ਸਿੱਖ ਰਾਜ ਦੀਆਂ ਹੋਰਨਾਂ ਮਹੱਤਵਪੂਰਨ ਥਾਵਾਂ ਨੂੰ ਨੇੜਿਓਂ ਦੇਖਿਆ। ਇਸ ਦੌਰਾਨ ਬ੍ਰਿਟਿਸ਼ ਖੁਫੀਆ ਏਜੰਸੀਆਂ ਦੇ ਏਜੰਟਾਂ ਦੀ ਉਸ ਤੇ ਪੈਣੀ ਨਜ਼ਰ ਰਹੀ। ਰਾਜਕੁਮਾਰੀ ਸੋਫੀਆ ਹਮੇਸ਼ਾ ਹੀ ਆਪਣੇ ਪੁਰਖਿਆਂ ਦੇ ਰਾਜ ਭਾਗ ਵਾਲੇ ਇਲਾਕੇ ਦੇ ਲੋਕਾਂ ਨੂੰ ਮਿਲਣ ਲਈ ਉਤਾਵਲੀ ਰਹਿੰਦੀ ਸੀ। ਇਸੇ ਦੌਰਾਨ ਉੱਨੀ ਸੌ ਚੌਦਾਂ ਵਿੱਚ ਪਹਿਲਾ ਵਿਸ਼ਵ ਯੁੱਧ ਸ਼ੁਰੂ ਹੋ ਗਿਆ। ਉਸ ਵੇਲੇ ਭਾਰਤ ਤੇ ਅੰਗਰੇਜ਼ਾਂ ਦਾ ਕਬਜ਼ਾ ਸੀ ਅਤੇ ਭਾਰਤੀ ਫੌਜ ਦੀ ਨਫਰੀ ਕੋਈ ਡੇਢ ਕੁ ਲੱਖ ਦੇ ਕਰੀਬ ਸੀ। ਭਾਰਤੀ ਫੌਜ ਵਿੱਚ ਉਸ ਵੇਲੇ ਸਿੱਖ ਸੈਨਿਕਾਂ ਦੀ ਗਿਣਤੀ ਲਗਭਗ ਬਾਈ ਫੀਸਦੀ ਸੀ। ਵਿਸ਼ਵ ਯੁੱਧ ਸ਼ੁਰੂ ਹੁੰਦਿਆਂ ਹੀ ਅੰਗਰੇਜ਼ਾਂ ਨੇ ਫੌਜ ਵਿੱਚ ਫੇਰ ਤੋਂ ਭਰਤੀ ਖੋਲ੍ਹ ਦਿੱਤੀ ਅਤੇ ਇੱਕ ਲੱਖ ਦੇ ਕਰੀਬ ਹੋਰ ਸਿੱਖ ਸੈਨਿਕ ਫੌਜ ਵਿੱਚ ਭਰਤੀ ਹੋ ਗਏ। ਇਹਨਾਂ ਸੈਨਿਕਾਂ ਨੂੰ ਅੰਗਰੇਜ਼ਾਂ ਵੱਲੋਂ ਅਲੱਗ-ਅਲੱਗ ਕਮਾਂਡਰਾਂ ਦੀ ਅਗਵਾਈ ਵਿੱਚ ਕਈ ਮੁਲਕਾਂ ਵਿੱਚ ਚੱਲ ਰਹੀ ਜੰਗ ਵਿੱਚ ਭੇਜਿਆ ਗਿਆ। ਜੰਗ ਦੇ ਮੁਹਾਜ਼ ਤੇ ਜਾਂਦੇ ਸਿੱਖ ਸੈਨਿਕਾਂ ਦਾ ਅੰਗਰੇਜ਼ਾਂ ਅਤੇ ਹੋਰਨਾਂ ਮਿੱਤਰ ਮੁਲਕਾਂ ਦੇ ਲੋਕਾਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਉਧਰ ਜਦੋਂ ਸਿੱਖ ਰਾਜਕੁਮਾਰੀ ਸੋਫੀਆ ਦਲੀਪ ਸਿੰਘ ਨੂੰ ਜੰਗ ਵਿੱਚ ਭਾਰਤੀ ਸੈਨਿਕਾਂ, ਵਿਸ਼ੇਸ਼ ਕਰ ਸਿੱਖਾਂ ਦੀ ਵੱਡੀ ਨਫਰੀ ਦੇ ਪਹੁੰਚਣ ਦੀ ਸੂਚਨਾ ਮਿਲੀ ਤਾਂ ਉਸਨੇ ਆਪਣੇ ਲੋਕਾਂ ਨੂੰ ਮਿਲਣ ਅਤੇ ਯੁੱਧ ਵਿੱਚ ਵਲੰਟੀਅਰ ਦੇ ਤੌਰ ਤੇ ਸੇਵਾਵਾਂ ਦੇਣ ਲਈ ਅਰਜ਼ੀ ਦੇ ਦਿੱਤੀ, ਜਿਸ ਨੂੰ ਮਨਜ਼ੂਰ ਕਰ ਲਿਆ ਗਿਆ। ਅਸਲ ਵਿੱਚ ਪਹਿਲੇ ਵਿਸ਼ਵ ਯੁੱਧ ਦੇ ਦੌਰਾਨ ਨੱਬੇ ਹਜ਼ਾਰ ਲੋਕਾਂ ਵੱਲੋਂ ਰੈੱਡ ਕਰਾਸ ਦੇ ਰਾਹੀਂ ਜੰਗ ਦੇ ਮੈਦਾਨ ਵਿੱਚ ਸੇਵਾਵਾਂ ਦਿੱਤੀਆਂ ਗਈਆਂ ਸਨ, ਜਿਨ੍ਹਾਂ ਵਿੱਚ ਰਾਜਕੁਮਾਰੀ ਸੋਫੀਆ ਵੀ ਇੱਕ ਸੀ। ਇਹਨਾਂ ਸੇਵਾਵਾਂ ਵਿੱਚ ਜ਼ਖਮੀਆਂ ਦੀ ਸਹਾਇਤਾ ਕਰਨਾ, ਲਾਪਤਾ ਸੈਨਿਕਾਂ ਨੂੰ ਲੱਭਣਾ ਅਤੇ ਸੈਨਿਕਾਂ ਲਈ ਫੰਡ ਇਕੱਠਾ ਕਰਨਾ ਆਦਿ ਕੰਮ ਸ਼ਾਮਲ ਸਨ।
ਜੰਗ ਦੇ ਮੈਦਾਨ ਵਿੱਚ ਜਾਣ ਤੋਂ ਪਹਿਲਾਂ ਰਾਜਕੁਮਾਰੀ ਸੋਫੀਆ ਨੂੰ ਵੀ ਹੋਰਨਾਂ ਵਲੰਟੀਅਰਾਂ ਵਾਂਗ ਕੰਮ ਕਰਨ ਦੀ ਟ੍ਰੇਨਿੰਗ ਵੀ ਦਿੱਤੀ ਗਈ। ਅਕਤੂਬਰ ਉੱਨੀ ਸੌ ਪੰਦਰਾਂ ਤੋਂ ਜਨਵਰੀ ਉੱਨੀ ਸੌ ਸਤਾਰਾਂ ਈਸਵੀ ਤੱਕ ਰਾਜਕੁਮਾਰੀ ਸੋਫੀਆ ਜੰਗ ਦੇ ਮੈਦਾਨ ਵਿੱਚ ਜ਼ਖਮੀ ਹੋਏ ਸੈਨਿਕਾਂ ਦੀ ਸੰਭਾਲ ਕਰਦੀ ਰਹੀ, ਜਿਨ੍ਹਾਂ ਵਿੱਚ ਵੱਡੀ ਗਿਣਤੀ ਵਿੱਚ ਸਿੱਖ ਸੈਨਿਕ ਵੀ ਸ਼ਾਮਲ ਸਨ। ਇਸੇ ਦੌਰਾਨ ਰਾਜਕੁਮਾਰੀ ਸੋਫੀਆ ਜ਼ਖਮੀਆਂ ਦੀ ਸੰਭਾਲ ਕਰਦਿਆਂ ਭਾਰਤੀ ਸੈਨਿਕਾਂ, ਖਾਸ ਕਰਕੇ ਸਿੱਖ ਸੈਨਿਕਾਂ ਦੇ ਨਾਲ ਕਾਫੀ ਘੁਲ ਮਿਲ ਗਈ। ਉਸਨੇ ਬਹੁਤ ਸਾਰੇ ਸਿੱਖ ਸੈਨਿਕਾਂ ਨਾਲ ਤਸਵੀਰਾਂ ਵੀ ਖਿਚਵਾਈਆਂ। ਇੱਕ ਇਤਿਹਾਸਕ ਦਸਤਾਵੇਜ਼ ਵਿੱਚ ਪਤਾ ਲੱਗਦਾ ਹੈ ਕਿ ਪੰਜਾਬ ਦੇ ਇੱਕ ਸਿੱਖ ਸੈਨਿਕ ਨੇ ਆਪਣੇ ਘਰ ਚਿੱਠੀ ਰਾਹੀਂ ਰਾਜਕੁਮਾਰੀ ਸੋਫੀਆ ਦੀ ਇੱਕ ਤਸਵੀਰ ਭੇਜਦਿਆਂ ਲਿਖਿਆ ਕਿ ਇਹ ਸਾਡੇ ਮਹਾਰਾਜੇ ਦੀ ਪੋਤੀ ਦੀ ਤਸਵੀਰ ਹੈ, ਉਹੀ ਜੋ ਸਿੱਖਾਂ ਦਾ ਮਹਾਰਾਜਾ ਰਣਜੀਤ ਸਿੰਘ ਸੀ। ਇਸੇ ਦੌਰਾਨ ਹੀ ਰਾਜਕੁਮਾਰੀ ਸੋਫੀਆ ਨੇ ਕੁਝ ਸੈਨਿਕਾਂ ਨੂੰ ਆਪਣੇ ਵੱਲੋਂ ਕੁਝ ਤੋਹਫੇ ਵੀ ਪ੍ਰਦਾਨ ਕੀਤੇ। ਅੰਗਰੇਜ਼ਾਂ ਵੱਲੋਂ ਲੜਨ ਵਾਲੀ ਫੌਜ ਵਿੱਚ ਵੱਡੀ ਗਿਣਤੀ ਵਿੱਚ ਪੰਜਾਬੀ ਜਾਂ ਸਿੱਖ ਸੈਨਿਕ ਸਨ। ਇਹ ਜ਼ਖਮੀ ਸੈਨਿਕ ਹਸਪਤਾਲ ਪਹੁੰਚਦੇ ਅਤੇ ਇਹਨਾਂ ਦਾ ਇਲਾਜ ਸ਼ੁਰੂ ਹੋ ਜਾਂਦਾ। ਇਸੇ ਦੌਰਾਨ ਰਾਜਕੁਮਾਰੀ ਸੋਫੀਆ ਇਹਨਾਂ ਜ਼ਖਮੀਆਂ ਦੀ ਮਦਦ ਲਈ ਪਹੁੰਚ ਜਾਂਦੀ। ਸਿੱਖ ਫੌਜੀਆਂ ਨੂੰ ਜਦੋਂ ਪਤਾ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਉਹਨਾਂ ਦੀ ਦੇਖਭਾਲ ਕਰ ਰਹੀ ਹੈ, ਤਾਂ ਉਹ ਹੈਰਾਨੀ ਭਰੀ ਖੁਸ਼ੀ ਜ਼ਾਹਰ ਕਰਦੇ ਅਤੇ ਰਾਜਕੁਮਾਰੀ ਨੂੰ ਬੜੇ ਅਦਬ ਨਾਲ ਮਿਲਦੇ। ਕਈ ਵਾਰੀ ਤਾਂ ਜ਼ਖਮੀ ਸਿੱਖ ਫੌਜੀਆਂ ਨੂੰ ਯਕੀਨ ਹੀ ਨਾ ਹੁੰਦਾ ਕਿ ਉਹਨਾਂ ਦੇ ਮਹਾਰਾਜਾ ਰਣਜੀਤ ਸਿੰਘ ਦੀ ਪੋਤੀ ਉਹਨਾਂ ਦੀ ਸੇਵਾ ਸੰਭਾਲ ਵਿੱਚ ਲੱਗੀ ਹੋਈ ਹੈ। ਇੱਕ ਅੰਗਰੇਜ਼ ਅਧਿਕਾਰੀ ਨੇ ਲਿਖਿਆ ਕਿ ਰਾਜਕੁਮਾਰੀ ਸੋਫੀਆ ਦੀ ਮੌਜੂਦਗੀ ਨਾਲ ਸਿੱਖ ਸੈਨਿਕ ਜੰਗ ਦੇ ਮੈਦਾਨ ਵਿੱਚ ਵੱਡੇ ਉਤਸ਼ਾਹ ਵਿੱਚ ਰਹੇ। ਸਿੱਖ ਰਾਜਕੁਮਾਰੀ ਸੋਫੀਆ ਲਗਭਗ ਡੇਢ ਸਾਲ ਤੱਕ ਇਹਨਾਂ ਰਾਹਤ ਕੈਂਪਾਂ ਅਤੇ ਹਸਪਤਾਲਾਂ ਵਿੱਚ ਰਹੀ, ਜਿੱਥੇ ਉਸ ਨੂੰ ਵੱਡੀ ਗਿਣਤੀ ਵਿੱਚ ਸਿੱਖ ਸੈਨਿਕਾਂ ਨਾਲ ਮਿਲਣ ਅਤੇ ਗੱਲਬਾਤ ਕਰਨ ਦਾ ਮੌਕਾ ਮਿਲਿਆ। ਕਈ ਸਿੱਖ ਸੈਨਿਕ ਰਾਜਕੁਮਾਰੀ ਨੂੰ ਵੇਖ ਕੇ ਭਾਵੁਕ ਵੀ ਹੋ ਜਾਂਦੇ, ਕਿਉਂਕਿ ਉਹ ਲੰਬੇ ਸਮੇਂ ਬਾਅਦ ਆਪਣੇ ਮਹਾਨ ਸ਼ਾਸਕ ਦੇ ਕਿਸੇ ਵਾਰਸ ਨੂੰ ਮਿਲ ਰਹੇ ਸਨ। ਵੱਡੀ ਗਿਣਤੀ ਸਿੱਖ ਫੌਜੀ ਰਾਜਕੁਮਾਰੀ ਨੂੰ ਅਦਬ ਨਾਲ ਮਿਲਦੇ ਅਤੇ ਝੁੱਕ ਕੇ ਸਲਾਮ ਕਰਦੇ। ਰਾਜਕੁਮਾਰੀ ਸੋਫੀਆ ਇੱਥੇ ਪੂਰਾ ਦਿਨ ਜ਼ਖਮੀ ਸਿਪਾਹੀਆਂ ਦੀ ਸੇਵਾ ਸੰਭਾਲ ਦਾ ਕੰਮ ਕਰਦੀ ਰਹਿੰਦੀ, ਜਦੋਂ ਕਿ ਸਿੱਖ ਸਿਪਾਹੀ ਉਸ ਦੀ ਮੌਜੂਦਗੀ ਕਾਰਨ ਹੀ ਚੜ੍ਹਦੀਆਂ ਕਲਾਵਾਂ ਵਿੱਚ ਰਹਿੰਦੇ। ਰਾਜਕੁਮਾਰੀ ਸੋਫੀਆ ਦੇ ਰਾਹਤ ਕੈਂਪਾਂ ਵਿੱਚ ਹੋਣ ਦੀ ਖਬਰ ਸਾਰੀ ਸਿੱਖ ਫੌਜ ਵਿੱਚ ਫੈਲ ਚੁੱਕੀ ਸੀ ਅਤੇ ਸਿੱਖ ਸੈਨਿਕ ਉਸ ਦੀ ਇੱਕ ਝਲਕ ਵੇਖਣ ਲਈ ਉਤਾਵਲੇ ਸਨ। ਰਾਜਕੁਮਾਰੀ ਸੋਫੀਆ ਦੀਆਂ ਇਹਨਾਂ ਕੈਂਪਾਂ ਵਿੱਚ ਸੇਵਾਵਾਂ ਉੱਨੀ ਸੌ ਸਤਾਰਾਂ ਈਸਵੀ ਦੇ ਸ਼ੁਰੂ ਵਿੱਚ ਹੀ ਸਮਾਪਤ ਹੋ ਗਈਆਂ ਸਨ, ਜਦੋਂ ਕਿ ਵਿਸ਼ਵ ਯੁੱਧ ਅਗਲੇ ਦੋ ਸਾਲਾਂ ਤੱਕ ਉਸੇ ਤਰ੍ਹਾਂ ਜਾਰੀ ਰਿਹਾ। ਬਾਅਦ ਵਿੱਚ ਵੀ ਇਹਨਾਂ ਅਸਥਾਈ ਹਸਪਤਾਲਾਂ ਵਿੱਚ ਪਹੁੰਚਣ ਵਾਲੇ ਜ਼ਖਮੀ ਸਿੱਖ ਸੈਨਿਕਾਂ ਦੀਆਂ ਨਜ਼ਰਾਂ ਰਾਜਕੁਮਾਰੀ ਸੋਫੀਆ ਨੂੰ ਹੀ ਲੱਭਦੀਆਂ ਰਹਿੰਦੀਆਂ ਸਨ, ਪਰੰਤੂ ਰਾਜਕੁਮਾਰੀ ਸੋਫੀਆ ਮੁੜ ਕਿਸੇ ਸੈਨਿਕ ਨੂੰ ਨਾ ਮਿਲ ਸਕੀ।